ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਿੰਘਾਂ ਨੇ ਦੇਖਿਆ ਇੱਕ ਪਾਸੇ ਗਾਰੇ ਦੀਆਂ ਕੰਧਾਂ ਨੇ ਕੱਚੀ ਹਵੇਲੀ ਐ ਪਾਤਸ਼ਾਹ ਦੇਖ ਕੇ ਕਹਿੰਦੇ ਜਿਸ ਖਿੱਤੇ ਮੇ ਹਮ ਕਹਤੇ ਥੇ ਆਨਾ ਇਹ ਉਹੀ ਹੈ ਜਿਸ ਖਿੱਤੇ ਮੇ ਹਮ ਕਹਤੇ ਥੇ ਆਨਾ ਇਹ ਉਹੀ ਹੈ ਇਹ ਉਹੀ ਜਗਾ ਹੈ ਜਿੱਥੇ ਤੁਹਾਡੀਆਂ ਸ਼ਹੀਦੀਆਂ ਹੋਈਆਂ ਨੇ ਦੋ پاک ਮੋਤੀ ਪੈ ਓ ਸਰਸਾ ਦੀ ਢੇਟ ਕਰ ਆਇਆ ਹਾਂ ਦੋ ਲਾਲ ਮੈਂ ਉੱਥੇ ਗਵਾ ਲਏ ਨੇ ਰਹਿੰਦੇ ਦੋ ਲਾਲ ਮੇਰੇ ਇਸ ਮੈਦਾਨੇ ਜੰਗ ਦੇ ਅੰਦਰ ਸ਼ਹੀਦ ਹੋਣਗੇ ਇਹ ਉਹੀ ਜਗ੍ਹਾ ਹੈ ਭਾਈ ਦਇਆ ਸਿੰਘ ਦੀ ਜਿਸ ਕਿਤੇ ਮੇ ਹਮ ਕਹਤੇ ਸੀ ਆਣਾ ਇਹ ਉਹੀ ਹੈ ਜਿਸ ਜਗ੍ਹਾ 'ਤੇ ਬੱਚੋਂ ਕੋ ਕਟਾਨਾ ਇਹ ਉਹੀ ਹੈ ਮਿੱਟੀ ਕਹ ਦੇਤੀ ਹੈ ਠਿਕਾਨਾ ਇਹ ਉਹੀ ਹੈ ਜਿਸ ਜਾਂ ਪੇ ਲਟਕੇ ਹੈ ਜਾਣਾ ਇਹ ਉਹੀ ਹੈ ਇਥੋਂ ਸੁਰਖਰੂ ਹੋਵਾਂਗੇ ਅਸੀਂ